ਵੰਦੇ ਭਾਰਤ ਰੇਲ ਗੱਡੀ ਨਾ ਤਾਂ ਭਾਜਪਾ ਦੀ ਹੈ, ਨਾ ਕਾਂਗਰਸ ਦੀ ਹੈ, ਨਾ ਹੀ ਅਕਾਲੀਆਂ ਦੀ। ਇਹ ਤਾਂ ਆਮ ਲੋਕਾਂ ਦੀ ਰੇਲ ਗੱਡੀ ਹੈ। ਰੇਲ ਮੰਤਰਾਲੇ ਨੇ ਅੱਜ ਵੰਦੇ ਭਾਰਤ ਐਕਸਪ੍ਰੈਸ ਰੇਲ ਗੱਡੀ ਸ਼ੁਰੂ ਕੀਤੀ ਹੈ, ਜੋ ਫਿਰੋਜ਼ਪੁਰ ਤੋਂ ਦਿੱਲੀ ਤੱਕ ਯਾਤਰਾ ਕਰੇਗੀ। ਇਹ ਰੇਲ ਗੱਡੀ ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਧੂਰੀ ਅਤੇ ਪਟਿਆਲਾ ਵਿਖੇ ਰੁਕੇਗੀ। ਆਪਣੀ ਸੁਪਰਫਾਸਟ ਪ੍ਰਕਿਰਤੀ ਦੇ ਕਾਰਨ ਇਹ ਹਰੇਕ ਸਟੇਸ਼ਨ ਤੇ ਦੋ ਮਿੰਟ ਲਈ ਰੁਕੇਗੀ। ਕਿਰਾਇਆ ਲਗਭਗ ਨੌਂ ਸੌ ਰੁਪਏ ਹੋਣ ਦਾ ਅਨੁਮਾਨ ਹੈ। ਇਹ ਹਫ਼ਤੇ ਵਿੱਚ ਛੇ ਦਿਨ ਯਾਤਰਾ ਕਰੇਗੀ। ਪਟਿਆਲਾ ਸਟੇਸ਼ਨ ਤੇ ਵੱਡੀ ਗਿਣਤੀ ਵਿੱਚ ਕਾਂਗਰਸ ਅਤੇ ਭਾਜਪਾ ਵਰਕਰ ਮੌਜੂਦ ਸਨ।
ਦੇਖੋ, ਪਹਿਲਾਂ ਮੈਂ ਇਸ ਤਰੀਕੇ ਨਾਲ ਉਤਸ਼ਾਹ ਮਿਲਿਆ, ਹਰ ਸ਼ਹਿਰ ਵਾਲਾ ਚਾਹੁੰਦਾ ਏ ਵੀ ਸਾਡੇ ਜਿਹੜੀ ਆ ਉਹ ਵੰਦੇ ਭਾਰਤ ਹਰ ਸ਼ਹਿਰ ਤੋਂ ਚੱਲੇ। ਇੰਨੀ ਇਹ ਟ੍ਰੇਨ ਆ ਜਿਹੜੀ ਫੇਮਸ ਹੋਈ ਆ ਤੇ ਇਹਦੇ ਵਿੱਚ ਇੰਨੀਆਂ ਸਹੂਲਤਾਂ ਏ। ਸਭ ਤੋਂ ਜ਼ਿਆਦਾ ਸਪੀਡ ਤਾਂ ਹੈ ਹੀ ਹੈ, ਪਰ ਸਪੀਡ ਦੇ ਨਾਲ ਨਾਲ ਸੇਫਟੀ, ਉਹ ਕਵਚ ਸਿਸਟਮ ਇਹਦੇ ਵਿੱਚ ਲੱਗਿਆ ਏ ਵੀ ਇਹ ਪਹਿਲਾਂ ਹੀ ਕਿਲੋਮੀਟਰਾਂ ਤੋਂ ਟ੍ਰੇਨ ਪਹਿਲਾਂ ਹੋ ਜਾਏਗੀ, ਜੇ ਅੱਗੇ ਕੋਈ ਟ੍ਰੇਨ ਹੋਊਗੀ, ਕੋਈ ਹੋਰ ਚੀਜ਼ ਹੋਏਗੀ। ਉਦੋਂ ਬਾਅਦ ਇਹਦੇ ਵਿੱਚ ਐਸਾ ਸਪੀਡ ਆ ਜਿਹੜੀ ਉਹ ਸਭ ਤੋਂ ਵੱਧ ਇਹਦੀ ਆ। ਜੇ ਆਪਾਂ ਦੇਖੀਏ ਦਿਵਿਆਂਗ ਲੋਕਾਂ ਲਈ, ਹੈਂਡੀਕੈਪ ਲੋਕਾਂ ਲਈ ਵੀ, ਉਹਨਾਂ ਲਈ ਵੀ ਬ੍ਰੇਲ ਦੇ ਅਕਸ਼ਰ ਲਿਖੇ ਗਏ ਆ, ਬਾਥਰੂਮ ਉਹਨਾਂ ਲਈ ਅਲੱਗ ਬਣਾਏ ਗਏ ਆ। ਜਿਹੜੀ ਇਹਦੀ ਸੀਟ ਆ ਉਹ ਤਿੰਨ ਤਿੰਨ ਸੌ ਸੱਠ ਡਿਗਰੀ ਉਹ ਪੂਰੀ ਰੋਟੇਟ ਹੁੰਦੀ ਆ। ਤੇ ਤੁਸੀਂ ਜੇ ਕੋਈ ਵੀ ਇਹ ਚ ਕੈਮਰੇ ਲੱਗੇ ਆ, ਜੇ ਕੋਈ ਕ੍ਰਿਮੀਨਲ ਜਿਹੜਾ ਬੰਦਾ ਕੋਈ ਚੋਰ ਉਚੱਕਾ ਹੈ ਜਿਹਦੀ ਫੋਟੋ ਰੇਲਵੇ ਪੁਲਿਸ ਨੇ ਜਾਰੀ ਕੀਤੀ ਆ, ਉਹ ਗੇਟ ਚੜਨ ਲੱਗੇ ਹੀ ਉਹਦੀ ਫੋਟੋ, ਜਿਨ੍ਹਾਂ ਦੇ ਜਿਵੇਂ ਆਪਣੇ ਦਸ ਨੰਬਰੀਆਂ ਦੀ ਫੋਟੋ ਲੱਗੀ ਹੁੰਦੀ ਆ, ਉਹ ਫੋਟੋ ਜਦੋਂ ਆਏਗੀ ਉਹ ਆਪਣੇ ਆਪ ਹੀ ਉੱਥੇ ਅਲਾਰਮ ਵੱਜ ਜਾਏਗਾ, ਆਪਣੇ ਆਪ ਪੁਲਿਸ ਸਟੇਸ਼ਨ 'ਚ ਪਤਾ ਲੱਗ ਜਾਏਗਾ ਜਿਹੜਾ ਰੇਲਵੇ ਦਾ। ਤੀਜੀ ਗੱਲ, ਜੇ ਇਹਨੂੰ ਦੇਖੀਏ ਵੀ ਅੱਗੇ ਜਿਹੜੀ ਟ੍ਰੇਨ ਸੀ ਉਹ 'ਚ ਟਾਈਮ ਲੱਗਦਾ ਸੀ, ਇੱਕ ਪਾਸੇ ਇੰਜਣ ਹੁੰਦਾ ਸੀ, ਦੂਜੇ ਪਾਸੇ ਘੁਮਾ ਕੇ ਲਾਉਣਾ ਹੁੰਦਾ ਸੀ। ਇਹਦੇ 'ਚ ਦੋਨੋਂ ਪਾਸੇ ਇੰਜਣ ਆ, ਜਿੱਧਰ ਮਰਜ਼ੀ ਜੇ ਇੱਕ ਜਗ੍ਹਾ ਦੂਜੇ ਪਾਸੇ ਜਾਣਾ ਤਾਂ ਦੋਨੋਂ ਪਾਸੇ ਇੰਜਣ ਆ ਤੇ ਆਪ ਦੇ ਡੱਬਿਆਂ 'ਚ ਵੀ ਇਹਦੇ ਕੋਚਿਸ ਵੈਗਨ 'ਚ ਤਾਕਤ ਆ, ਉਹ ਵੀ ਨਾਲ ਮਦਦ ਕਰਦੇ ਆ, ਤਾਂ ਸਪੀਡ ਪਿਕਅਪ ਆ ਇਹਦੀ। ਤੁਸੀਂ ਗੱਲ ਕੀਤੀ ਪੈਸੇ ਦੀ, ਪਹਿਲਾਂ ਹੀ ਛਪੰਜਾ ਪਰਸੈਂਟ, ਛਪੰਜਾ ਪਰਸੈਂਟ ਆ ਜਿਹੜਾ ਹਰ ਟਿਕਟ ਤੇ, ਕਿਸੇ ਤਰੀਕੇ ਦੀ ਵੀ ਟਿਕਟ ਹੋਵੇ ਪੈਸੇਂਜਰ ਦੀ, ਉਹ ਛਪੰਜਾ ਪਰਸੈਂਟ ਪਹਿਲਾਂ ਹੀ ਦੇਸ਼ ਦੀ ਸਰਕਾਰ ਨਰਿੰਦਰ ਮੋਦੀ ਦੀ ਸਬਸਿਡੀ ਦਿੰਦੀ ਆ। ਉਹ ਤੇ ਜਿੰਨਾ ਵੀ ਕਿਰਾਇਆ ਹੈ ਪਹਿਲਾਂ ਹੀ ਉਹਤੇ ਛਪੰਜਾ ਪਰਸੈਂਟ ਸਬਸਿਡੀ ਹੁੰਦੀ ਆ।
ਇੱਕ ਬਿੱਟੂ ਜੀ, ਪੰਜਾਬ ਜਿਹੜੀ ਯੂਨੀਵਰਸਿਟੀ ਹੈਗੀ ਹੈ ਉਹਦੇ ਬਾਰੇ ਥੋੜਾ ਜਿਹਾ ਦੱਸ ਦਿਓ ਜੀ ਥੋੜਾ ਜਿਹਾ, ਜਿਹੜਾ ਬੜਾ ਵਿਵਾਦ ਚੱਲ ਰਿਹਾ ਹੈਗਾ ਜੀ।
ਤੇ ਦੇਖੋ, ਮੈਂ ਤਾਂ ਮੈਂ ਤਾਂ ਖਤਮ ਕਰਤਾ ਵਿਵਾਦ, ਕੋਈ ਵੀ ਵਿਵਾਦ ਨਹੀਂ ਇਸ ਵੇਲੇ। ਜਿਹੜੀ ਵੀ ਜਿਹੜੀ ਵੀ ਗੱਲ ਸੀਗੀ, ਮੈਂ ਪਹਿਲਾਂ ਕੱਲ ਸਾਰੇ ਚੈਨਲਾਂ ਤੇ ਮੈਂ ਬੋਲਦੇ ਹੋਏ ਗੱਲ ਇਹ ਕਹੀ ਸੀ ਵੀ ਇਹ ਜੋ ਲੋਕ ਚਾਹੁੰਦੇ ਆ, ਜੋ ਪੰਜਾਬ ਦੇ ਸਾਡੇ ਲੋਕ ਚਾਹੁੰਦੇ ਆ, ਉਹ ਹੋਊਗਾ।
ਕਿਉਂਕਿ ਉਹਦੇ ਵਿੱਚ ਕਈ ਰਿਫਾਰਮ ਸੀ, ਕਈ ਸੁਧਾਰ ਸੀ, ਪਰ ਸਾਡੀ ਯੂਨੀਵਰਸਿਟੀ ਨਾਲ ਪੰਜਾਬ ਦੇ ਲੋਕਾਂ ਦੀ ਇੱਕ ਭਾਵਨਾ ਜੁੜੀ ਹੋਈ ਆ, ਇਮੋਸ਼ਨਸ ਜੁੜੇ ਹੋਏ ਆ। ਜੋ ਇਹ ਇਮੋਸ਼ਨਸ ਦੇ ਨਾਲ ਅਸੀਂ ਦੇਖੀਏ ਤਾਂ ਉਹ ਨਹੀਂ ਚਾਹੁੰਦੇ ਸੀ ਇਹ ਕਰਨਾ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਨੂੰ ਵਾਪਸ ਲੈ ਲਓ। ਇਨ ਬਿਨ ਉਹਨਾਂ ਨੇ ਉਹ ਵਾਪਸ ਲੈ ਲਈ ਚੀਜ਼। ਅੱਗੇ ਵਾਂਗੂ ਤਾਂ ਹੈ ਨਹੀਂ ਵੀ ਕੋਈ ਉੱਥੇ ਬਾਦਲ ਸਾਹਿਬ ਬੈਠੇ ਹੁਣ, ਆਪਣੀ ਹਰਸਿਮਰਤ ਕੌਰ ਬੈਠੇ ਹੁਣ, ਜਿਹੜੀ ਕਿਸਾਨਾਂ ਵੇਲੇ ਬਿੱਲ ਵੀ ਬਣਾ ਲਿਆ, ਜਦੋਂ ਬਿੱਲ ਇੰਪਲੀਮੈਂਟ ਹੋਣ ਦੀ ਗੱਲ ਆਈ ਮੁੜ ਕੇ ਭੱਜ ਗਏ, ਉਹਨੂੰ ਠੀਕ ਨਹੀਂ ਕਰਾਇਆ, ਪਹਿਲਾਂ ਉਹਨੂੰ ਲਾਗੂ ਹੀ ਕਿਉਂ ਹੋਣ ਦਿੱਤਾ। ਹੁਣ ਅਸੀਂ ਮੇਰੇ ਵਰਗਾ ਮੰਤਰੀ ਬੀਜੇਪੀ 'ਚ ਬੈਠਾ ਹੈ, ਅਮਿਤ ਸ਼ਾਹ ਜੀ, ਨਰਿੰਦਰ ਮੋਦੀ ਜੀ ਦੀ ਕੈਬਨਿਟ 'ਚ ਸਰਦਾਰ ਪੱਗ ਵਾਲਾ, ਜੇ ਹੁਣ ਜਦੋਂ ਵੀ ਪੰਜਾਬ 'ਚ ਕੋਈ ਐਸੀ ਗੱਲ ਹੋਊਗੀ ਉਹਨਾਂ ਨੂੰ ਨਹੀਂ ਚੰਗੀ ਲੱਗੂਗੀ, ਉਹ ਨਹੀਂ ਲਾਗੂ ਹੋਊਗੀ, ਜਿਹੜੀ ਚੰਗੀ ਲੱਗੂਗੀ ਉਹ ਲਾਗੂ ਹੋਊਗੀ। ਅਸੀਂ ਬੀਜੇਪੀ ਆਉਣ ਵਾਲੇ ਦਿਨਾਂ 'ਚ ਜਿਵੇਂ ਸਪੀਡ ਹੈ ਵੰਦੇ ਭਾਰਤ ਦੀ ਆ ਨਾ ਇੱਕ ਸੌ ਸੱਠ, ਉਵੇਂ ਬੀਜੇਪੀ ਦੇ ਵਰਕਰ ਉਸ ਤਰੀਕੇ ਨਾਲ ਬੀਜੇਪੀ ਲੋਕਾਂ ਨੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਮਨ ਬਣਾ ਲਿਆ, ਉਸੇ ਸਪੀਡ ਤੇ ਸਤਾਈ ਚ ਸਰਕਾਰ ਬਣਾਏਗੀ। ਸਿਰਫ ਅਸੀਂ ਉਦੋਂ ਪਹਿਲਾਂ ਇੱਕ ਸਾਲ ਡਿਵੈਲਪਮੈਂਟ ਦਾ ਮਾਡਲ ਦੇਣਾ ਹੈ, ਜਿਵੇਂ ਵੰਦੇ ਭਾਰਤ ਟ੍ਰੇਨ ਆ, ਚਾਹੇ ਸਾਡੇ ਟਰੈਕ ਡਬਲ ਕਰਨ ਵਾਲੇ ਆ, ਚਾਹੇ ਸਾਡਾ ਤਖਤ ਸਾਹਿਬ ਤਲਵੰਡੀ ਤੋਂ ਜੋੜਨ ਵਾਲੀ ਆ। ਆਹੀ ਸਾਰੀ ਉਮਰ ਹੋ ਗਈ ਆ, ਰਾਜਪੁਰੇ ਤੋਂ ਚੰਡੀਗੜ੍ਹ ਨਹੀਂ ਜੁੜਿਆ ਤੇ ਅਨਾਉਂਸ ਹੋਇਆ ਕਿ ਨਹੀਂ? ਹੁਣ ਹੁਣ ਟੱਕ ਲਾਉਣਾ ਏ ਕੁਛ। ਜਿੱਦਣ ਭਗਵੰਤ ਮਾਨ ਦੀ ਸਰਕਾਰ ਨੂੰ ਪੈਸੇ ਭੇਜਤੇ, ਖਾਤਿਆਂ 'ਚ ਪਾਤੇ, ਜਿੱਦਣ ਜੋ ਰੇਟ ਤੇ ਕਿਸਾਨ ਸਾਨੂੰ ਜ਼ਮੀਨ ਦਊਗਾ, ਨਾਲੇ ਤਾਂ ਥੋੜੀ ਜਿਹੀ ਜ਼ਮੀਨ ਚਾਹੀਦੀ ਹੈ, ਕਿੰਨੀ ਕੁ ਚਾਹੀਦੀ ਹੁੰਦੀ ਹੈ ਪਟਰੀ ਲਈ, ਇਹਦੇ ਲਈ ਵੀ ਕੁਝ ਦਿਨਾਂ ਦੇ ਵਿੱਚ ਮਾਲਵੇ ਦਾ ਜਿਹੜਾ ਸਭ ਤੋਂ ਪੁਰਾਣਾ ਪ੍ਰੋਜੈਕਟ ਰੁਕਿਆ ਹੋਇਆ, ਫਿਰੋਜ਼ ਅੰਮ੍ਰਿਤਸਰ ਸਾਹਿਬ ਨੂੰ ਫਿਰੋਜ਼ਪੁਰ ਨਾਲ ਜੋੜਨਾ, ਪੱਟੀ ਤੇ ਫਿਰੋਜ਼ਪੁਰ ਪ੍ਰੋਜੈਕਟ, ਜਿਹੜਾ ਸਿੱਧੀ ਟ੍ਰੇਨ ਬਿਜ਼ਨਸ ਸਿੱਧਾ ਕਾਂਡਲੇ ਨਾਲ ਪੋਰਟ ਨਾਲ ਜੁੜਨ ਦਾ, ਉਹ ਵੀ ਕਿਉਂਕਿ ਆ ਕੋਡ ਲੱਗਿਆ ਹੋਇਆ, ਮੈਂ ਅਨਾਉਂਸ ਨਹੀਂ ਕਰ ਸਕਿਆ। ਬਾਰਾਂ ਤਰੀਕ ਨੂੰ ਅਨਾਉਂਸਮੈਂਟ ਕਰਾਂਗੇ ਉਹਦੀ, ਉਹ ਵੀ ਸੱਤ ਸੌ ਕਰੋੜ ਤੋਂ ਉੱਤੇ ਦਾ ਪ੍ਰੋਜੈਕਟ ਆ। ਉਦੋਂ ਬਾਅਦ ਹੋਰ ਆਹ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜਾ ਜਗਰਾਉਂ ਡਬਲਿੰਗ ਕੀਤੀ ਜਾਊ, ਮੋਰਿੰਡਾ ਸੈਕਸ਼ਨ ਆ ਜਿਹੜਾ ਉਹਨੂੰ ਡਬਲ ਕੀਤਾ ਜਾਊ, ਤੇ ਇਧਰੋਂ ਚਾਹੇ ਆ ਕੁਛ ਆ ਕੁਛ ਦਿਨਾਂ 'ਚ ਸਿੱਧੀ ਟ੍ਰੇਨ ਇੱਥੋਂ ਸ਼ੁਰੂ ਹੋਈ ਆ ਨੰਦੇੜ ਸਾਹਿਬ ਨੂੰ, ਸਿੱਧੀ ਟ੍ਰੇਨ ਸ਼ੁਰੂ ਹੋਈ ਆ ਹਰਿਦੁਆਰ ਨੂੰ ਕੁਝ ਦਿਨਾਂ 'ਚ, ਤੇ ਐਸੀਆਂ ਚੀਜ਼ਾਂ ਐ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ। ਤੇ ਦੋ ਹਜ਼ਾਰ ਕਰੋੜ ਦਾ ਆ ਕੁਝ ਦਿਨਾਂ ਦੇ ਵਿੱਚ ਦੋ ਹਜ਼ਾਰ ਕਰੋੜ ਦਾ ਰੇਲਵੇ ਦਾ ਕੱਲਾ ਕੰਮ ਪੰਜਾਬ 'ਚ ਸ਼ੁਰੂ ਹੋ ਜਾਊ, ਤੇ ਉਹ ਪੈਸਾ ਜੇਬ 'ਚ ਕਿਹਦੇ ਜਾਣਾ?
ਇੱਕ ਬਿੱਟੂ ਜੀ,
ਟ੍ਰੇਨ ਦੀ ਨਾ ਟਾਈਮ ਘੱਟ ਹੈ, ਦੋ ਮਿੰਟ ਮੰਗਦੇ ਆ ਲੋਕਾਂ, ਦੋ ਮਿੰਟ ਮੰਗਦੇ ਆ।
ਬਿੱਟੂ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜੇ ਆਪਾਂ ਜੇ ਦੋ ਹਜ਼ਾਰ ਕਰੋੜ ਦਾ ਕੰਮ ਸ਼ੁਰੂ ਹੋਊ, ਚਾਹੇ ਲੋਹੇ ਦਾ, ਸਰੀਏ ਦਾ, ਬਜਰੀ ਦਾ, ਸੀਮੈਂਟ ਦਾ, ਚਾਹੇ ਸਾਡੇ ਮਿਸਤਰੀ ਭਾਈ ਲੱਗਣਗੇ, ਚਾਹੇ ਇੰਜੀਨੀਅਰ ਲੱਗਣਗੇ, ਲੇਬਰ, ਉਹ ਸਾਡੇ ਪੰਜਾਬ ਦੇ ਲੋਕਾਂ ਦੀ ਜੇਬ 'ਚ ਪੈਸਾ ਜਾਊ ਨਾ, ਆਪਣੇ ਆਪ ਤਰੱਕੀ ਆਊ। ਜਿਹੜੀ ਟਾਈਮ ਦੀ ਤੁਸੀਂ ਗੱਲ ਕੀਤੀ ਆ, ਕਿਉਂਕਿ ਇਹ ਆਪਾਂ ਪਹੁੰਚਾਉਣਾ ਟਾਈਮ ਤੇ ਆ, ਫਾਸਟ ਪਹੁੰਚਾਉਣਾ ਹੈ। ਜੇ
ਬਿੱਟੂ ਜੀ, ਸਤਾਈ ਦੀ ਗੱਲ ਕਰ ਰਹੇ ਹੋ, ਡਬਲ ਇੰਜਨ ਡਬਲ ਇੰਜਨ ਦੀ ਸਰਕਾਰ ਕਹਿ ਰਹੇ ਹੋ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਕੋਈ ਇੰਜਨ ਲੱਗੇਗਾ ਨਾਲ ਕਿਸੇ ਦਾ
ਇੱਕ ਬਿੱਟੂ ਜੀ, ਬੜਾ ਵੱਡਾ ਮੁੱਦਾ ਹੈਗਾ ਜਿਹੜਾ।
ਮੈਂ ਕਿਹਾ ਪੂਰੀ ਨਾ ਨਾ ਡਬਲ ਡਬਲ ਇੰਜਨ ਤਾਂ ਸਰਕਾਰਾਂ ਦਾ ਉਹ ਬਣੇਗੀ, ਤੇ ਬੀਜੇਪੀ ਦਾ ਕੱਲਾ ਹੀ ਮੈਂ ਤੁਹਾਨੂੰ ਕਿਹਾ ਵੰਦੇ ਭਾਰਤ ਇੰਜਨ ਆ, ਇਹਦੇ ਵਿੱਚ ਅੱਗੇ ਪਿੱਛੇ ਕੋਈ ਹੋਰ ਇੰਜਨ ਲਾਉਣ ਦੀ ਲੋੜ ਨਹੀਂ।
ਹੋਵੇਗਾ ਕਿ ਇਕੱਲੀ ਲੜੇਗੀ ਕਾਂ?
ਇਹ ਨਰਿੰਦਰ ਮੋਦੀ ਜੀ ਦੀ ਕੱਲੀ ਜਿਹੜੀ ਬੀਜੇਪੀ ਆ, ਉਹ ਅਸੀਂ ਇੱਕ ਸੌ ਸਤਾਰਾਂ ਤੇ ਇਲੈਕਸ਼ਨ ਲੜਾਂਗੇ। ਭਾਈ, ਮੈਨੂੰ ਇੱਕ ਗੱਲ ਦੱਸੋ, ਜੇ ਵੀਹ ਸੂਬਿਆਂ 'ਚ ਬੀਜੇਪੀ ਦੀ ਸਰਕਾਰ ਆ, ਤਿੰਨ ਵਾਰੀ ਬੀਜੇਪੀ ਦੀ ਸਰਕਾਰ ਕੇਂਦਰ 'ਚ ਬਣ ਗਈ, ਜੇ ਅਸੀਂ ਕਿਸੇ ਨੂੰ ਬਣਾਉਣ ਖਾਤਰ ਥੋੜੀ ਇਲੈਕਸ਼ਨ ਲੜਨੀ ਆ। ਜੇ ਸਾਡੀ ਬੀਜੇਪੀ ਦੀ ਸਰਕਾਰ ਬਣੇਗੀ ਤਾਂ ਉਹ ਇਕੱਲੇ ਬੀਜੇਪੀ ਦੀ ਬਣੇਗੀ।
ਰਾਹੁਲ ਗਾਂਧੀ ਕਹਿ ਰਹੇ ਵੋਟ ਚੋਰੀ ਦਾ ਕਹਿ ਰਿਹਾ ਜੀ।
ਅਸੀਂ ਕਿਸੇ ਨੂੰ ਬਣਾਉਣ ਲਈ ਸਰਕਾਰ ਕਾਹਦੇ ਲਈ? ਉਹਨਾਂ ਨੂੰ ਸਪੋਰਟ ਲੈ ਕੇ ਬੇ- ਬੇਅਦਬੀਆਂ ਕਰਾਉਣੀਆਂ, ਉਹਨਾਂ ਚਿੱਟਾ ਵਿਕਾਉਣਾ ਹੈ ਉਹਨਾਂ ਤੋਂ।
ਬਿੱਟੂ ਜੀ, ਰਾਹੁਲ ਗਾਂਧੀ ਕਹਿ ਰਹੇ ਵੋਟ ਚੋਰੀ ਦੀ ਕਰ ਰਿਹਾ ਜੀ ਸਰਕਾਰ ਜਿਹੜੀ ਅਹ, ਹਰਿਆਣੇ 'ਚ ਬਣੀ ਹੈ ਜੀ।
ਮੈਨੂੰ ਇੱਕ ਗੱਲ ਦੱਸ ਦਿਓ, ਧਰਮਵੀਰ ਗਾਂਧੀ ਜੀ ਚਲੇ ਗਏ ਤੇ ਇਹ ਧਰਮਵੀਰ ਗਾਂਧੀ ਜੀ ਕਿਹੜੀ ਪਾਰਟੀ ਦੇ ਐਮਪੀ ਨੇ ਜੀ?
ਹਾਂਜੀ।
ਕਿਹੜੀ ਪਾਰਟੀ ਦੇ, ਮੈਨੂੰ ਦੱਸੋ? ਕਾਂਗਰਸ ਦੇ ਆ? ਕਾਂਗਰਸ ਦੇ ਆ। ਤੇ ਜਿੰਨੇ ਐਮਪੀ ਅੱਠ ਕਾਂਗਰਸ ਦੇ ਜਿੱਤੇ ਆ ਪੰਜਾਬ ਚੋਂ, ਤੇ ਇਹ ਵੋਟ ਚੋਰੀ ਹੋਈ ਆ ਤੇ ਫਿਰ ਇਹ ਕਿਵੇਂ ਜਿੱਤ ਗਏ? ਤੇ ਅਸੀਂ ਹਾਰ ਗਏ ਇਲੈਕਸ਼ਨ ਤੇ ਅਸੀਂ ਨਾ ਜਿੱਤਦੇ ਜੇ ਇਹ ਕੰਮ ਚੱਲਦਾ ਹੁੰਦਾ? ਤੇ ਦੂਜੀ ਗੱਲ, ਜਿੰਨੇ ਵੀ ਜਿੰਨੇ ਵੀ ਆ ਵੋਟ ਚੋਰੀ ਦੀ ਗੱਲ ਇਹਨਾਂ ਨੇ ਕੀਤੀ ਹੈ, ਕਿਸੇ ਪਾਸੇ ਦੀ ਮੈਂ ਗੱਲ ਕਰ ਰਿਹਾ, ਜੇ ਵੋਟ ਚੋਰੀ ਹੋਈ ਹੁੰਦੀ, ਜਿਹੜੇ ਵੀ ਬੰਦੇ ਇਹਨਾਂ ਦੇ ਫਾਰਮ ਭਰ ਰਹੇ ਆ, ਕਿਤੋਂ ਪੰਜ ਹਜ਼ਾਰ ਇਕੱਠਾ ਹੋ ਕੇ ਦਸ ਹਜ਼ਾਰ ਦੇ ਰਿਹਾ, ਇੱਕ ਵੀ ਉਹਦੇ ਵਿੱਚੋਂ ਆ ਕੇ ਕਵੇ ਮੈਂ ਵੋਟ ਨਹੀਂ ਪਾਈ।
ਹਰਿਆਣੇ ਦੀ ਗੱਲ ਕਰ ਰਹੇ ਹਾਂ ਜੀ।
ਹਰੇਕ ਬੰਦੇ ਨੇ ਜਿਹੜਾ ਫਾਰਮ ਭਰ ਕੇ ਦੇ ਰਿਹਾ ਵੋਟ ਚੋਰੀ ਦਾ, ਉਹਨੇ ਵੋਟ ਪਾ ਕੇ ਆਪਣਾ ਐਮਪੀ ਬਣਾਇਆ। ਤੇਰਾਂ ਚੋਂ ਤੇਰਾਂ ਐਮਪੀ ਆ ਜਿਹੜੇ ਉਰੇ ਆਪੋਜੀਸ਼ਨ ਦੇ ਆ, ਉਹ ਕਿਵੇਂ ਬਣ ਗਏ ਜੀ? ਇਸ ਕਰਕੇ ਇਹਦਾ ਮਤਲਬ ਇਹ ਆਪਣੇ ਆਪ ਨੂੰ ਕਹਿ ਰਹੇ ਆ ਵੀ ਅਸੀਂ ਗਲਤ ਬਣੇ ਆ।
ਬਿੱਟੂ ਜੀ, ਇੱਕ ਬੜਾ
ਇੱਕ ਯਾਰ ਕੈਸੀਆਂ ਗੱਲਾਂ ਕਰਦੇ ਨੇ ਇਹ, ਮੈਨੂੰ ਸਮਝ ਨਹੀਂ ਆਉਂਦੀ।
ਕਿ ਪਟਿਆਲਾ ਨਿਵਾਸੀਆਂ, ਖਾਸ ਇਨਕਲੂਡਿੰਗ ਪੂਰੇ ਸਾਊਥ ਮਾਲਵਾ ਲਈ ਤੇ ਖਾਸ ਕਰਕੇ ਪਟਿਆਲਾ ਨਿਵਾਸੀਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਅੱਜ ਤੋਂ ਜ਼ਮਾਨੇ ਉਹ ਵੀ ਯਾਦ ਆ ਜਦੋਂ ਟਿਊਬਵੈੱਲ ਚੋਂ ਮੋਟਰ ਨਾਲ ਪਾਣੀ ਨਿਕਲਦਾ ਸੀ ਤੇ ਲੋਕੀ ਤਾੜੀਆਂ ਮਾਰਦੇ ਸੀ। ਇਹ ਵੰਦੇ ਭਾਰਤ ਸਾਡੇ ਪਟਿਆਲਾ ਨੂੰ ਕਨੈਕਟ ਕਰ ਰਹੀ ਹੈ। ਪਟਿਆਲਾ ਸ਼ਹਿਰ ਦਾ ਇੰਜ ਲੱਗਦਾ ਹੁੰਦਾ ਸੀ ਕਿ ਸ਼ਾਇਦ ਇੱਕ ਸਾਈਡ ਤੇ ਰਹਿ ਜਾਂਦਾ ਰੇਲਵੇਜ਼ 'ਚ, ਲੇਕਿਨ ਇਹ ਵੰਦੇ ਭਾਰਤ ਨੇ ਇਹ ਕਰ ਦਿੱਤਾ ਹੈ ਕਿ ਅਸੀਂ ਡਾਇਰੈਕਟਲੀ ਹਿੰਦੁਸਤਾਨ ਦੀਆਂ ਵਧੀਆ ਟ੍ਰੇਨਸ ਨਾਲ ਕਨੈਕਟ ਹੋ ਰਹੇ ਹਾਂ ਔਰ ਇਹ ਪਹਿਲੀ ਟ੍ਰੇਨ ਹੈ ਜਿਹਦਾ ਨਾਲ ਫਿਰੋਜ਼ਪੁਰ ਤੋਂ ਲੈ ਕੇ ਪਟਿਆਲਾ ਤੋਂ ਦਿੱਲੀ ਤੱਕ ਦਾ ਸਫ਼ਰ ਸਾਡੇ ਪਟਿਆ- ਪਟਿਆਲਾ ਨਿਵਾਸੀ ਸ਼ਾਨੋ ਸ਼ੌਕਤ ਨਾਲ ਬੈਠ ਕੇ ਟਰੈਵਲ ਕਰਨਗੇ। ਇਹਦੇ ਵਾਸਤੇ ਪਟਿਆਲਾ ਨਿਵਾਸੀ, ਪਟਿਆਲਾ ਦੀ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਦੇ ਨੁਮਾਇੰਦੇ, ਅਸੀਂ ਸਾਰੇ ਧੰਨਵਾਦੀ ਹਾਂ ਡਾਕਟਰ ਗਾਂਧੀ ਹੋਣਾਂ ਦੇ, ਸਾਡੇ ਬੜੇ ਓਨੈਸਟ ਮੈਂਬਰ ਪਾਰਲੀਮੈਂਟ, ਕਿ ਜਿਨ੍ਹਾਂ ਨੇ ਇੰਨੇ ਸਾਲ ਮਿਹਨਤ ਕਰਕੇ ਪਹਿਲੋਂ ਇਸ ਰੇਲਵੇ ਲਾਈਨ ਨੂੰ ਇਲੈਕਟ੍ਰੀਫਾਈ ਕਰਾਇਆ। ਇਲੈਕਟ੍ਰੀਫਿਕੇਸ਼ਨ ਤੋਂ ਬਿਨਾਂ ਇਹ ਕੁਝ ਨਹੀਂ ਸੀ ਹੋ ਸਕਦਾ। ਫਿਰ ਨਵੀਂ ਗੱਲ ਉਹਨਾਂ ਨੇ ਹੋਰ ਕਰਾਈ ਕਿ ਕਿੰਨੇ ਸਾਲਾਂ ਤੋਂ ਪਰਸਿਊ ਕਰ ਰਹੇ ਸੀ ਕਿ ਉਹ ਰਾਜਪੁਰਾ ਤੇ ਮੋਹਾਲੀ ਨੂੰ ਕਨੈਕਟ ਕਰਨ। ਇਹ ਸਾਰੀਆਂ ਗੱਲਾਂ ਤੋਂ ਤੇ ਅੱਜ ਦੀ ਖਾਸ ਗੱਲ ਇੱਕ ਗੇਮ ਚੇਂਜਰ ਆ ਤੇ ਇੱਕ ਮੀਲ ਪੱਥਰ ਆ ਪਟਿਆਲਾ ਵਾਸਤੇ। ਮੈਂ ਪਟਿਆਲਾ ਨਿਵਾਸੀਆਂ ਨੂੰ, ਤੁਹਾਨੂੰ ਮੀਡੀਆ ਨੂੰ ਵੀ ਬੇਨਤੀ ਕਰੂੰਗਾ, ਸਾਰੇ ਜਣੇ ਇਸ ਟ੍ਰੇਨ ਨੂੰ ਇੰਨਾ ਪਬਲਿਸਾਈਜ਼ ਕਰੋ ਕਿ ਪਟਿਆਲਾ ਸ਼ਹਿਰੀ, ਪਟਿਆਲੇ ਦੇ ਇਰਦ ਗਿਰਦ ਦੇ ਰਹਿਣ ਵਾਲੇ ਇਹਨੂੰ ਯੂਜ਼ ਕਰਨ, ਤਾਂ ਕਰਕੇ ਅਸੀਂ ਇੰਨੀ ਇਹਨੂੰ ਫੁੱਲ ਕਰੀਏ ਕਿ ਆਉਣ ਵਾਲੇ ਸਮੇਂ 'ਚ ਸਾਡੇ ਵਾਸਤੇ ਇੱਕ ਵੰਦੇ ਭਾਰਤ train including sleeper train ਵੀ ਇੰਟਰੋਡਿਊਸ ਹੋਏ। ਇੱਕ ਵਾਰੀ ਫੇਰ ਸਾਰੇ ਪਟਿਆਲਾ ਦੇ ਨਿਵਾਸੀ, ਇਸ ਤੋਂ ਇਲਾਵਾ ਜਿਹੜੇ ਵੀ ਸਟੇਕ ਹੋਲਡਰਸ ਨੇ, ਉਹ ਕਿਸੇ ਵੀ ਪਾਰਟੀ ਦੇ ਹੋਣ, ਜਿਨ੍ਹਾਂ ਨੇ ਮਿਹਨਤ ਕੀਤੀ ਹੈ ਜੇ ਇਹਨੂੰ ਚਲਾਉਣ ਵਾਸਤੇ, ਇਹਨੂੰ ਅੱਗੇ ਵਧਾਉਣ ਵਾਸਤੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਸਾਰਿਆਂ ਦਾ ਔਰ ਸਾਰਿਆਂ ਨੂੰ ਵਧਾਈ ਦਿੰਦਾ, ਖਾਸ ਕਰਕੇ ਮੀਡੀਆ ਨੂੰ, ਜਿਹੜੇ ਬਾਰ-ਬਾਰ ਇਸ ਮਸਲੇ ਨੂੰ ਚੁੱਕਦੇ ਰਹੇ।
ਢਿੱਲੋਂ ਸਾਹਿਬ, ਕੀ ਲੱਗਦਾ ਹੈ ਕਿ ਪਹਿਲੇ ਬੀਜੇਪੀ ਕ੍ਰੈਡਿਟ ਲੈ ਰਹੀ ਸੀ, ਹੁਣ ਕਾਂਗਰਸ ਕ੍ਰੈਡਿਟ ਲੈ ਰਹੀ ਹੈ ਕਿ ਅਸੀਂ ਚਲਵਾਈ ਹੈ, ਤੇ ਕੀ ਲੱਗਦਾ ਕਿ ਕਿਹਦੇ ਵੱਲੋਂ ਇਹ ਫਰਕ ਰਾਜਨੀਤੀ ਕਿਉਂ ਰਾਜਨੀਤੀ ਕਿਉਂ ਹੋ ਰਹੀ ਹੈ?
ਦੇਖੋ ਦੇਖੋ ਮੈਂ ਦੁਬਾਰਾ ਗੱਲ ਦੱਸਣਾ ਚਾਹੁੰਦਾ, ਤੁਹਾ ਤੁਸੀਂ ਵੰਦੇ ਭਾਰਤ ਟ੍ਰੇਨ ਚੱਲੀ ਹੈ, ਖੁਸ਼ ਹੋ ਕਿ ਨਹੀਂ? ਇਸ ਖੁਸ਼ੀ ਦੇ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਮੈਂਬਰ ਆ, ਇੱਕ ਆਰਡੀਨਰੀ ਸ਼ਹਿਰ ਸ਼ਹਿਰੀ ਆ ਜਿਹੜਾ ਰੇਹੜੀ ਵੀ ਲਗਾ ਰਿਹਾ ਮੇਰਾ ਸਾਥੀ, ਉਹਨੂੰ ਵੀ ਖੁਸ਼ੀ ਹੈ। ਜੇ ਕੋਈ ਇਹਦਾ ਕਿਸੇ ਨੂੰ ਕੋਈ ਕ੍ਰੈਡਿਟ ਨਹੀਂ ਮਿਲਣਾ, ਕਿਉਂਕਿ ਮੈਟਰ ਔਨ ਰਿਕਾਰਡ ਆ। ਮੈਂ ਆਪਣੀ ਪਾਰਟੀ ਦੇ ਤੌਰ ਤੇ, ਸਾਡੀ ਪਾਰਟੀ ਦੇ ਨੁਮਾਇੰਦਿਆਂ ਨੇ, ਖਾਸ ਕਰਕੇ ਡਾਕਟਰ ਗਾਂਧੀ ਹੋਣਾਂ ਨੇ ਜਿਹੜੀ ਮਿਹਨਤ ਕੀਤੀ ਆ, ਉਹਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਜੇ ਕਿਸੇ ਹੋਰ ਪਾਰਟੀ ਨੇ ਮਿਹਨਤ ਕੀਤੀ ਹੈ, ਉਹ ਵੀ ਵਧਾਈ ਦੇ ਪਾਤਰ ਨੇ, ਉਹਨਾਂ ਦਾ ਵੀ ਧੰਨਵਾਦ। ਪਰ ਮੈਂ ਕਾਂਗਰਸ ਪਾਰਟੀ ਦਾ ਨੁਮਾਇੰਦਾ ਆ, ਮੈਂ ਕਾਂਗਰਸ ਪਾਰਟੀ ਦਾ ਮੈਂਬਰ ਆ, ਮੈਂ ਪਟਿਆਲਾ ਸਿਟੀ ਦਾ ਨਿਵਾਸੀ ਆ। ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਔਰ ਵਧਾਈ ਦੇ ਪਾਤਰ ਨੇ ਸਾਡੀ ਕਾਂਗਰਸ ਪਾਰਟੀ ਵੀ, ਤੇ ਬਾਕੀਆਂ ਨੂੰ ਮੈਂ ਡਿਨਾਈ ਨਹੀਂ ਕਰਦਾ। ਜਿਹੜਾ ਕ੍ਰੈਡਿਟ ਲੈਣਾ ਚਾਹੁੰਦੇ ਲੈ ਲੇ, ਮੈਨੂੰ ਕੋਈ ਇਤਰਾਜ਼ ਨਹੀਂ ਆ। ਜਿਹੜੇ ਸਟੇਕ ਹੋਲਡਰ, ਖਾਸ ਕਰਕੇ ਰੇਲਵੇ ਜ਼ੋਨ ਜਿਹੜਾ ਸਾਡਾ ਨਾਰਥ ਦਾ ਹੈ, ਈਵਨ ਜੀਐਮ ਰੇਲਵੇਜ਼ ਜਿਹੜੇ ਅੰਬਾਲਾ ਬੈਠਦੇ ਨੇ, ਉਹਨਾਂ ਦੀ ਟੀਮ ਦਾ ਵੀ ਧੰਨਵਾਦੀ ਆ ਕਿ ਉਹਨਾਂ ਨੇ ਕੀਤਾ। ਫਿਰ ਜਿਹੜੇ ਜੀਐਮ ਫਿਰੋਜ਼ਪੁਰ ਬੇਸ ਤੇ ਨੇ ਰੇਲਵੇ ਦੇ, ਉਹਨਾਂ ਦਾ ਵੀ ਧੰਨਵਾਦੀ ਆ, ਕਿਉਂਕਿ ਇੱਕ ਟੀਮ ਤੋਂ ਬਿਨਾਂ ਇਹ ਨਹੀਂ ਹੋ ਸਕਦਾ। ਸਾਰਿਆਂ ਦਾ ਧੰਨਵਾਦੀ ਆ ਕਿ ਪਟਿਆਲਾ ਵਾਸਤੇ ਟ੍ਰੇਨ ਸ਼ੁਰੂ ਹੋਈ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਕਿ ਟ੍ਰੇਨ ਆ ਰਹੀ ਹੈ ਤੇ ਸਰਕਾਰ ਦੇ ਨੁਮਾਇੰਦਿਆਂ ਨੂੰ ਨਹੀਂ ਪਹੁੰਚਣਾ ਚਾਹੀਦਾ ਸੀ?
ਦੇਖੋ, ਇਹ ਰੇਲਵੇ ਦਾ ਮਹਿਕਮਾ ਆ, ਕਿੰਨਾਂ ਨੇ ਉਹਨੂੰ ਇਨਵਾਈਟ ਕੀਤਾ, ਕਿੰਨਾਂ ਨੂੰ ਨਹੀਂ ਕੀਤਾ, ਉਹ ਜੱਗ ਜਾਣ। ਮੈਂ ਇਸ ਗੱਲ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਮੈਂ ਤੇ ਕਹਿੰਦਾ ਮੈਂ ਇੱਕ ਆਰਡੀਨਰੀ ਮੈਂਬਰ ਆ ਪਟਿਆਲਾ ਸ਼ਹਿਰ ਦਾ, ਬਾਕੀ ਸਾਰੇ ਤੋਂ ਮੇਰੇ ਤੋਂ ਉੱਚੇ ਨੇ। ਜੇ ਮੈਂ ਆਇਆ ਆ ਤੇ ਬਾਕੀਆਂ ਨੂੰ ਵੀ ਆਉਣਾ ਚਾਹੀਦਾ।
ਢਿੱਲੋਂ ਸਾਹਿਬ, ਪੰਜਾਬ ਦੇ ਤੁਸੀਂ ਅਹ, ਕਹਿ ਰਹੇ ਹੋ ਕਿ ਮੈਂ ਨੁਮਾਇੰਦਾ ਹਾਂ, ਤੇ ਪੰਜਾਬ ਪ੍ਰਧਾਨ ਦੇ ਵਿੱਚੋਂ ਇਹ ਕਈ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਉਸ ਲੈ ਕੇ ਕਈ ਤਰ੍ਹਾਂ ਦੀਆਂ।
ਮੈਂ ਹੁਣੇ ਹੀ ਤੁਹਾਡੇ ਬਾਕੀ ਟੀਮ ਨੂੰ ਦੱਸਿਆ ਸੀ ਜੀ, ਦੇਖੋ, ਅੱਜ ਕੱਲ ਦਾ ਜ਼ਮਾਨਾ ਨਹੀਂ ਰਹਿ ਗਿਆ ਕਿ ਅਸੀਂ ਕੋਈ ਬਾਡੀ ਸ਼ੇਮਿੰਗ ਕਰ ਲਈਏ, ਕੋਈ ਕਲਰ ਸ਼ੇਮਿੰਗ ਕਰ ਲਈਏ, ਕੋਈ ਕਾਸਟ ਸ਼ੇਮਿੰਗ ਕਰ ਲਈਏ ਜਾਂ ਕਿਸੇ ਦੀ ਗਰੀਬੀ ਤੇ ਅਮੀਰੀਅਤ ਨੂੰ ਸ਼ੇਮਿੰਗ ਕਰ ਲਈਏ। ਇਹ ਅਲਾਉਡ ਨਹੀਂ ਆ। ਸਾਡੇ ਲੀਡਰਾਂ ਨੂੰ ਸੋਚਣਾ ਚਾਹੀਦਾ ਆ। ਉਹਨਾਂ ਨੇ ਮਾਫੀ ਵੀ ਮੰਗੀ ਆ, ਠੀਕ ਹੈ, ਉਹ ਮਾਫੀ ਦੇ ਹੱਕਦਾਰ ਨੇ, ਨਹੀਂ ਹੱਕਦਾਰ ਕਮਿਊਨਿਟੀ ਜਾਣੇ। ਸਾਨੂੰ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਕਿ ਸਾਡੀ ਇੰਟੈਂਟ ਤੇ ਸਾਡੀ ਬੋਲੀ ਦੇ ਵਿੱਚ ਫਰਕ ਨਾ ਆਏ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਾਰਨੀ ਆ, ਰੋਜ਼ ਗੁਰੂ ਸਾਹਿਬ ਦੀ ਕਿਰਪਾ ਨਾਲ ਸਵੇਰੇ ਮੱਥਾ ਟੇਕਦਾ ਆ, ਸੇਵਾ ਕਰਦਾ ਆ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਤੇ ਉਹੀ ਗੁਰੂ ਸਾਹਿਬ ਮੈਨੂੰ ਸਿਖਾਉਂਦੇ ਨੇ ਕਿ ਮੈਂ ਗੁਰਿੰਦਰ ਸਿੰਘ ਢਿੱਲੋਂ ਸਭ ਤੋਂ ਨੀਵਾਂ ਆ, ਬਾਕੀ ਮੇਰਾ ਸਮਾਜ, ਕੋਈ ਵੀ ਸਮਾਜ ਆ, ਚਾਹੇ ਕਿਸੇ ਵੀ ਕਿਸਮ ਦਾ ਆ, ਉਹ ਸਾਰੇ ਮੇਰੇ ਤੋਂ ਉੱਚੇ ਨੇ। ਇਹੀ ਮੈਨੂੰ ਗੁਰੂ ਸਿਖਾਉਂਦਾ ਹੈ ਤੇ ਸਾਨੂੰ ਇਹੀ ਧਾਰਨ ਕਰਨਾ ਚਾਹੀਦਾ।
ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.